ਤੁਸੀਂ ਦੇਖ ਸਕਦੇ ਆ ਖਨੌਰੀ ਬਾਰਡਰ ਤੋਂ ਲਾਈਵ ਤਸਵੀਰਾਂ, ਸਵੇਰ ਦਾ ਸਮਾਂ ਤੇ ਸਾਰੇ ਡਟੇ ਨੇ ਕਿਸਾਨ ਵੀਰ ਤੇ ਮੋਰਚਾ ਜਮਾਂ ਚੜ੍ਹਦੀ ਕਲਾ ਦੇ ਵਿੱਚ ਹੈ। ਬਾਪੂ ਵੀ ਨਹਾਉਣ ਦੀ ਤਿਆਰੀ ਕਰ ਰਿਹਾ, ਬਾਲਟੀਆਂ ਨਾਲ ਭਰੀ ਜਾਂਦਾ। ਇਧਰੋਂ ਬਾਪੂ ਹੁਣੀ ਪਏ ਨੇ, ਸਵੇਰ ਦਾ ਸਮਾਂ ਤੇ ਬਾਪੂ ਹੁਣੀ ਪਏ ਨੇ। ਇਹ ਆਪਣੇ ਬਾਂਦਰਾ ਪਿੰਡ ਵਾਲੇ, ਜ਼ਿਲ੍ਹਾ ਫਰੀਦਕੋਟ। ਤੇ ਬਾਕੀ ਤੁਸੀਂ ਵੇਖ ਸਕਦੇ ਆ ਜਮਾਂ ਲਾਈਵ ਤਸਵੀਰਾਂ ਵੀ ਇਕੱਠ ਅੱਗੇ ਨਾਲੋਂ ਖਨੌਰੀ ਬਾਰਡਰ ਤੇ ਵੀ ਬਹੁਤ ਜ਼ਿਆਦਾ ਹੋ ਗਿਆ ਆ। ਕਿਸਾਨ ਵੀਰ ਡਟੇ ਨੇ ਤੇ ਬਾਪੂ ਵੀ ਮਾਰੀ ਜਾਂਦਾ ਸ਼ੋਅ ਤੇ ਕੱਪੜਾ। ਤੇ ਇੱਧਰੋਂ ਫੁੱਲ ਤਿਆਰੀ ਹੈ, ਕਿਸਾਨ ਵੀਰ ਜਮਾਂ ਡਟੇ ਨੇ ਬਾਰਡਰ ਤੇ। ਤੇ ਬਾਪੂ ਨੇ ਮਾਰੀ ਜਾਂਦੇ ਗੱਲਾਂ। ਤੇ ਇਧਰੋਂ ਜੀ ਕਰ ਰਹੇ ਨੇ ਰੋਟੀ ਦੀ ਤਿਆਰੀ। ਬਾਪੂ ਕੀ ਕਹਿਣਾ ਚਾਹੋਗੇ? ਤਿਆਰੀ ਹੈ ਫੁੱਲ ਰੋਟੀ ਦੀ?
ਰੋਟੀ ਫੁੱਲ ਤਿਆਰੀ, ਬਣਾ ਕੇ ਖਾ ਹੀ ਜਾਂਦੇ।
ਚਲੋ ਜੀ, ਬਾਪੂ ਵੀ ਕਰ ਰਹੇ ਨੇ ਭਾਂਡੇ ਭੁੰਡੇ ਸਾਫ਼, ਡਟੇ ਨੇ, ਮੋਰਚਾ ਜਮਾਂ ਚੜ੍ਹਦੀ ਕਲਾ ਦੇ ਵਿੱਚ ਹੈ। ਬਾਕੀ ਇਧਰੋਂ
ਕੱਲ ਨੂੰ ਸ਼ਾਮ ਨੂੰ ਬਾਰਡਰ ਭੰਨ ਦੇਣਾ ਹੈ।
ਚਲੋ ਜੀ, ਚਲੋ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਡੇ ਬਜ਼ੁਰਗਾਂ ਨੂੰ। ਸਾਡੇ ਬਜ਼ੁਰਗਾਂ ਕਰਕੇ ਹੀ ਅਸੀਂ ਇੱਥੇ ਤੁਰੇ ਫਿਰਦੇ ਆਂ। ਬਾਪੂ ਕੀ ਕਹਿਣਾ ਚਾਹੇਗਾ ਫਿਰ?
ਕਹਿਣਾ ਚਾਹੀਏ ਤਾਂ ਜਿਹੜੇ ਕੰਮ ਆਇਆ, ਜੰਗ ਜਿੱਤ ਕੇ ਜਾਵਾਂਗੇ ਅਸੀਂ।
ਜਿੱਤ ਕੇ ਜਾਵਾਂਗੇ। ਸਰਕਾਰ ਮੰਗਾਂ ਮੰਨ ਲੈ। ਹਾਂ, ਸਰਕਾਰ ਮੰਗਾਂ ਮੰਨ ਲੈ, ਆਪਦੇ ਹੱਕਾਂ ਲਈ ਆਏ ਆ।
ਹੱਕਾਂ ਲਈ ਆਏ ਆ, ਹੱਕਾਂ ਲਈ ਲੜਾਂਗੇ ਅਸੀਂ।
ਹਾਂ, ਤੇ ਹੱਕ ਲੈ ਕੇ ਲੜਦੇ ਰਹਾਂਗੇ, ਹਾਂ, ਆਪਦੇ ਹੱਕ ਲੈ ਕੇ ਜਾਵਾਂਗੇ।
ਲੜਦੇ ਵੀ ਰਹਾਂਗੇ, ਨਾ ਹੀ ਕੰਮ ਮੁੱਕੇ ਵੀ।
ਤੇ ਬਾਪੂ ਫੁੱਲ ਤਿਆਰੀ ਕਰੀ ਜਾਂਦਾ, ਬਾਕੀ ਰੋਟੀ ਪਾਣੀ ਦੀ ਫੁੱਲ ਤਿਆਰੀ ਆ। ਇਧਰੋਂ ਅੱਗੇ ਤੁਹਾਨੂੰ ਦਿਖਾਉਣੇ ਆ ਕਿ ਇਧਰੋਂ ਵੀ ਬਾਪੂ ਹੁਣੀ ਬੈਠੇ ਨੇ। ਵਧੀਆ ਵਧੀਆ ਬਜ਼ੁਰਗੋ, ਠੀਕ ਠਾਕ, ਕੀ ਹਾਲ ਹੈ? ਠੀਕ ਹੋ?
ਵਧੀਆ।
ਤੇ ਕੀ ਕਹਿਣਾ ਚਾਹੋਗੇ ਫਿਰ ਤੁਸੀਂ?
ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹਾਂਗੇ। ਤੁਹਾਨੂੰ ਪਤਾ ਹੀ ਹੈ ਕਿ ਅੱਜ ਜਿਹੜਾ 11 ਤਰੀਕ ਤੋਂ ਲਗਾਤਾਰ ਆ ਜਿਹੜਾ ਹਰਿਆਣੇ ਦਾ ਬਾਰਡਰ ਹੈਗਾ,
ਖਨੌਰੀ ਵਾਲਾ,
ਖਨੌਰੀ ਵਾਲਾ, ਉੱਥੇ ਇੰਨਾ ਲੰਮਾ ਕਾਫਲਾ ਜਿਹੜਾ ਟਰੈਕਟਰ ਟਰੈਲੀਆਂ ਦਾ, ਚਾਰ ਜ਼ਿਲ੍ਹੇ ਛੱਡ ਕੇ, ਚਾਰ ਜ਼ਿਲ੍ਹੇ ਸਾਡੇ ਗਏ ਨੇਗੇ ਸ਼ੰਭੂ ਤੇ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਲੁਧਿਆਣਾ। ਬਾਕੀ ਜ਼ਿਲ੍ਹਿਆਂ ਦਾ ਜਿਹੜਾ ਇਕੱਠ ਹੈ ਉਹ ਇੱਥੇ ਹੋਇਆ ਹੈਗਾ। ਸੋ ਇਹ ਅਸੀਂ ਭਗਵੰਤ ਮਾਨ ਨੂੰ ਦਿਖਾਤਾ ਕਿ ਜਿਹੜਾ ਕਹਿੰਦਾ ਸੀ ਵੀ ਰੈਲੀਆਂ ਕਰਨ ਨੂੰ ਕਿਸਾਨਾਂ ਨੂੰ, ਲੀਡਰਾਂ ਨੂੰ ਬੰਦੇ ਨਹੀਂ ਥਿਆਉਣੇ, ਆਹ ਦੇਖ ਲਵੇ, ਅੱਜ ਜੰਗਲ ਦੇ ਵਿੱਚ ਮੰਗਲ ਲਾਇਆ ਹੋਇਆ ਹੈ। ਸਾਡੇ ਜਿਹੜੀ ਹਾਜ਼ਰੀ ਹੈ ਇਹ ਦਿੱਲੀ 'ਚ ਹੀ ਲੱਗ ਰਹੀ ਹੈ ਇੱਕ ਕਿਸਮ ਦੀ, ਕਿਉਂਕਿ ਅਸੀਂ ਜਿਹੜਾ ਇਹ ਕੋਈ ਮੂਰਖ ਨਹੀਂ ਹੈਗੇ, ਸਮਝਦਾਰ ਕਿਸਾਨ ਆ। ਆਪਣੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਵਾਸਤੇ ਅਸੀਂ ਦਿੱਲੀ ਚੱਲੇ ਸੀ, ਪਰ ਜੇ ਸਾਡੀ ਗੱਲਬਾਤ ਚੱਲ ਰਹੀ ਹੈ ਲੀਡਰਾਂ ਨਾਲ ਦਿੱਲੀ ਵਿਖੇ, ਤੇ ਅਸੀਂ ਆਪਣੇ ਆਪ ਨੂੰ ਦਿੱਲੀ ਸਮਝਦੇ ਹਾਂ ਕਿ ਜਿਹੜੀ ਸਰਕਾਰ ਦਾ ਜਿਹੜਾ ਧੌਣ 'ਚ ਕਿੱਲਾ ਸੀ ਉਹ ਨਿਕਲਿਆ ਤੇ ਗੱਲਬਾਤ ਚੱਲ ਰਹੀ ਹੈ। ਉਮੀਦ ਰੱਖਦੇ ਹਾਂ ਔਰ ਇਸ ਨੂੰ ਸੁਚੇਤ ਕਰਦੇ ਹਾਂ ਮੋਦੀ ਸਰਕਾਰ ਨੂੰ ਕਿ ਕਾਰਪੋਰੇਟ ਘਰਾਣਿਆਂ ਦਾ ਖਹਿੜਾ ਛੱਡ ਕੇ ਜਿਹੜੇ ਕਿਸਾਨਾਂ ਨੇ ਪੰਜਾਬ ਕੀ ਪੂਰੇ ਭਾਰਤ ਨੂੰ ਅੰਨਦਾਤਾ ਬਣਾਇਆ ਹੈਗਾ, ਅੰਨ ਦੇ ਭੰਡਾਰ ਪੈਦਾ ਕੀਤੇ ਨੇ, ਤੇ ਉਹਨਾਂ ਦੀ ਬਾਂਹ ਫੜੇ ਤੇ ਮੰਗੀਆਂ ਹੋਈਆਂ ਜਿਹੜੀਆਂ ਮੰਗਾਂ ਨੇ ਮੰਨੀਆਂ ਹੋਈਆਂ, ਉਹਨਾਂ ਨੂੰ ਗਰਾਊਂਡ ਤੇ ਲਾਗੂ ਕਰੇ। ਇਹ ਸਾਡੀ ਚੇਤਾਵਨੀ। ਅਗਰ ਜੇ ਉਹ ਸਾਡੀ ਐਤਵਾਰ ਵਾਲੀ ਮੀਟਿੰਗ ਦੇ ਵਿੱਚ ਕੋਈ ਮਸਲਾ ਹੱਲ ਨਹੀਂ ਕਰਦਾ ਤਾਂ ਅੱਗੇ ਅਸੀਂ ਦਿੱਲੀ ਨੂੰ ਕੂਚ ਕਰਾਂਗੇ। ਐਨੇ ਹੀ ਕਹਿਣਾ। ਮੈਂ ਦਰਸ਼ਨ ਸਿੰਘ ਪ੍ਰਧਾਨ।
ਬਾਕੀ ਆਪਾਂ ਖਨੌਰੀ ਵਾਲੇ ਬਾਰਡਰ ਤੇ ਬੈਠੇ ਆ, ਸਰਕਾਰ ਤੇ ਇੱਥੇ ਬੈਠਿਆਂ ਤੇ ਵੀ ਪੂਰਾ ਪ੍ਰੈਸ਼ਰ ਬਣਿਆ ਹੋਇਆ ਜੀ,
ਹਾਂਜੀ
ਪੂਰਾ ਪ੍ਰੈਸ਼ਰ, ਪੂਰਾ ਪ੍ਰੈਸ਼ਰ
ਹਾਂਜੀ
ਪੂਰਾ ਪ੍ਰੈਸ਼ਰ, ਤਾਈਏ ਮੀਟਿੰਗ ਤੇ ਮੀਟਿੰਗ ਸੱਦਦੇ ਪਏ ਨੇ।
ਜੀ।
ਹਾਂਜੀ ਹਾਂਜੀ ਮੈਂ ਦਰਸ਼ਨ ਸਿੰਘ ਪ੍ਰਧਾਨ ਬੀਕੇਯੂ ਸਿੱਧੂਪੁਰ ਮੌੜ ਖੁਰਦ ਇਹ ਦੱਸਦਾ ਤੁਹਾਨੂੰ ਕਿ ਇਹ ਪ੍ਰੈਸ਼ਰ ਹੈ ਜਿਹੜਾ ਇਕੱਲੇ ਭਾਰਤ ਸਰਕਾਰ ਤੇ ਨਹੀਂ, ਦੁਨੀਆ ਦੇ ਵਿੱਚ ਵੀ ਪਿਆ ਹੋਇਆ ਹੈ। ਜਿਹੜਾ ਪੂਰਾ ਵਰਲਡ ਮੰਨਦਾ ਸੀ ਕਿ ਲੋਕਤੰਤਰ ਹੈ ਤਾਂ ਭਾਰਤ 'ਚ ਹੈ, ਅੱਜ ਉਸ ਲੋਕਤੰਤਰ ਦੀਆਂ ਇਹਨਾਂ ਕਾਰਪੋਰੇਟ ਘਰਾਣਿਆਂ ਨਾਲ ਮਿਲ ਕੇ ਸਰਕਾਰਾਂ ਜਿਹੜੀਆਂ ਕੇਂਦਰ ਦੀਆਂ ਨੇ, ਉਹਨਾਂ ਵੱਲੋਂ ਘਾਣ ਕੀਤਾ ਜਾ ਰਿਹਾ ਹੈ ਔਰ ਕਿਸਾਨਾਂ ਵੱਲੋਂ ਉਹਦੀ ਵਿਰੋਧਤਾ ਕੀਤੀ ਜਾ ਰਹੀ ਹੈ ਤੇ ਆਪਣੀਆਂ ਮੰਗਾਂ ਮਨਾਉਣ ਲਈ ਹਰ ਕਿਸਮ ਦਾ ਵਸੀਲਾ ਵਰਤਣ ਨੂੰ ਤਿਆਰ ਹਾਂ ਅਸੀਂ, ਪਰ ਅਸੀਂ ਇੱਥੋਂ ਨਹੀਂ ਮੁੜਾਂਗੇ। ਅਗਰ ਜੇ ਸਾਡੀਆਂ ਮੰਗਾਂ ਲਾਗੂ ਨਾ ਕੀਤੀਆਂ ਤਾਂ ਅਸੀਂ ਐਤਵਾਰ ਤੋਂ ਬਾਅਦ ਦਿੱਲੀ ਨੂੰ ਕੂਚ ਕਰਾਂਗੇ। ਇਹ ਪੱਕਾ ਏਮ ਹੈ। ਅਸੀਂ ਇਸ਼ਾਰਾ ਜਾਂ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਔਰ ਦੂਜੀਆਂ ਜਥੇਬੰਦੀਆਂ ਜਿਹੜੀਆਂ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵਿੱਚ ਜੁੜੀਆਂ ਹੋਈਆਂ ਨੇ, ਸਾਰਿਆਂ ਦੇ ਮੈਸੇਜ ਉਡੀਕਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਜਿਹੜਾ ਨਹੀਂ ਤਾਂ ਫਿਰ ਦਿੱਲੀ ਨੂੰ ਕੂਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ, ਤੁਹਾਡੇ ਇੱਥੇ ਜਦੋਂ ਖਨੌਰੀ ਬਾਰਡਰ ਤੇ ਅਥਰੂ ਗੈਸ ਸਿੱਟੇ ਗਏ, ਉਦੋਂ ਵੱਜੀ ਇੱਥੇ ਸੱਟ?
ਹਾਂਜੀ ਹਾਂਜੀ।
ਇਹ ਮੈਨੂੰ ਖੱਟਰ ਸਾਹਿਬ ਦੀ ਸਰਕਾਰ ਵੱਲੋਂ ਮਿਲਿਆ ਹੋਇਆ ਤੋਹਫਾ ਹੈ ਜੀ।
ਅੱਛਾ ਜੀ, ਤੇ ਕੀ ਕਹਿਣਾ ਚਾਹੋਗੇ ਫਿਰ ਖੱਟਰ ਸਰਕਾਰ ਨੂੰ?
ਖੱਟਰ ਸਰਕਾਰ ਨੂੰ ਹੋਸ਼ ਦੇ ਵਿੱਚ ਆਉਣਾ ਚਾਹੀਦਾ ਹੈ।
ਨੌਜਵਾਨਾਂ ਤੇ ਇੰਨੀਆਂ ਅੱਖ, ਜਿਹੜਾ ਸ਼ੰਭੂ ਬਾਰਡਰ ਤੇ ਜੋ ਕੁਝ ਹੋਇਆ, ਖਨੌਰੀ ਬਾਰਡਰ ਤੇ ਕਿੰਨੇ ਜ਼ਖਮੀ ਹੋਏ, ਉਹਨਾਂ ਨੂੰ ਕੀ? ਆਪਾਂ ਉਹਨਾਂ ਦੇ ਨਾਲ ਆ, ਆਪਾਂ ਉਹਨਾਂ ਦੇ ਹੱਕਾਂ ਲਈ ਆਏ ਆ।
ਬਹੁਤ
ਸਾਡੇ ਨੌਜਵਾਨਾਂ ਤੇ, ਪੰਜਾਬ ਦੇ ਅੰਨਦਾਤੇ ਤੇ ਤੁਸੀਂ ਇੰਨਾ ਅਤਿਆਚਾਰ ਨਾ ਕਰੋ।
ਜਿਹੜਾ ਇਹ ਅਤਿਆਚਾਰ ਕਰ ਰਹੇ ਨੇ ਬਜ਼ੁਰਗਾਂ ਤੇ, ਨੌਜਵਾਨਾਂ ਤੇ, ਬੱਚਿਆਂ ਤੇ, ਇਹ ਬਹੁਤ ਅਤੀ ਨਿੰਦਣਯੋਗ ਹੈਗਾ। ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਕੌਮ ਦਬਣ ਵਾਲੀ ਨਹੀਂ, ਹਮੇਸ਼ਾ ਜ਼ੁਲਮ ਦੇ ਖਿਲਾਫ ਲੜਦੀ ਰਹੀ ਹੈ। ਸੋ ਇੱਥੇ ਵੀ ਮਤਲਬ ਸਰਕਾਰ ਵੱਲੋਂ ਕਿਸਾਨਾਂ ਉੱਤੇ ਜ਼ੁਲਮ ਕੀਤਾ ਜਿਹੜਾ ਜਾ ਰਿਹਾ ਹੈ, ਇਹਦਾ ਟਾਕਰਾ ਸਬਰ ਤੇ ਸੰਤੋਖ ਦੇ ਨਾਲ ਅਸੀਂ ਸ਼ਾਂਤਮਈ ਰਹਿ ਕੇ ਬੜੇ ਵਧੀਆ ਤਰੀਕੇ ਦੇ ਨਾਲ ਜਵਾਬ ਦੇਵਾਂਗੇ।
ਆਪਦੇ ਹੱਕਾਂ ਲਈ ਆਏ ਆ, ਆਪਦੇ ਹੱਕ ਲੈ ਕੇ ਜਾਵਾਂਗੇ। ਕੋਈ ਗੱਲ ਨਹੀਂ, ਡਟੇ ਆ, ਮੋਰਚਾ ਜਮਾਂ ਚੜ੍ਹਦੀ ਕਲਾ ਦੇ ਵਿੱਚ ਆ। ਬਾਕੀ ਬਾਪੂ ਹੋਣੀ ਬੈਠੇ ਆ, ਕੋਈ ਗੱਲ ਨਹੀਂ, ਇੱਥੇ ਬੈਠੇ ਆ ਖਨੌਰੀ ਬਾਰਡਰ ਤੇ, ਲਾਈਵ ਤੁਸੀਂ ਤਸਵੀਰਾਂ ਵੇਖ ਰਹੇ ਆ। ਇੱਥੇ ਬੈਠਾ ਤੇ ਵੀ ਦਿੱਲੀ ਵਰਗਾ ਮਾਹੌਲ ਬਣਿਆ ਪਿਆ, ਪਰ ਸਰਕਾਰ ਤੇ ਪੂਰਾ ਪੂਰਾ ਪ੍ਰੈਸ਼ਰ ਬਣਿਆ ਪਿਆ ਜੀ, ਕਿਉਂਕਿ ਸਰਕਾਰ ਵਾਰੀ-ਵਾਰੀ ਮੀਟਿੰਗਾਂ ਤੇ ਮੀਟਿੰਗ ਸੱਦ ਰਹੀ ਆ। ਸਰਕਾਰ ਤੇ ਇੱਥੇ ਬੈਠਿਆਂ ਤੇ ਵੀ ਪ੍ਰੈਸ਼ਰ ਬਣਿਆ ਹੋਇਆ। ਤੇ ਬਾਕੀ ਤੁਸੀਂ ਕਾਫਲਾ, ਬਹੁਤ ਜ਼ਿਆਦਾ ਇਕੱਠ, ਬਹੁਤ ਜ਼ਿਆਦਾ ਲੰਬਾ ਕਾਫਲਾ ਕਿਸਾਨਾਂ ਦਾ ਹੋ ਚੁੱਕਿਆ। ਠੀਕ ਹੈ ਜੀ, ਜੁੜੇ ਰਹੋ ਪੇਜ ਦੇ ਨਾਲ, ਸ਼ੇਅਰ ਸਪੋਰਟ ਕਰਦੇ ਰਹੋ। Facebook page Gurpreet Kotli, Instagram, YouTube Gurpreet Kotli ਦੇ ਨਾਲ ਜੁੜੇ ਰਹੋ, ਅੱਗੇ ਦੀ ਅਪਡੇਟ ਦਿੰਦੇ ਰਹਾਂਗੇ।